ਬਸ ਦੇ ਵਿੱਚ ਬਸ ਦੇ ਵਿੱਚ ਸਵਾਰ ਤਿੰਨ ਬੱਚਿਆਂ ਸਮੇਤ 35 ਲੋਕ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ ਜਿਸ ਨੂੰ ਕਿ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਜਿਤਕ ਮ੍ਰਿਤਕ ਦੀ ਪਛਾਣ ਨਹੀਂ ਹੋ ਸਕੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਦੇਰ ਰਾਤ ਜਲੰਧਰ ਬਾਈਪਾਸ ਨੇੜੇ ਵਾਪਰਿਆ ਹਾ사 ਚੀਕਾ ਸੁਣ ਕੇ ਆਸ-ਪਾਸ ਦੇ ਲੋਕ ਮੌਕੇ ਤੇ ਪਹੁੰਚੇ ਤੇ ਬਸ ਦੇ ਵਿੱਚ ਫਸੇ ਲੋਕਾਂ ਨੂੰ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਜ਼ਖਮੀਆਂ ਨੂੰ ਐਂਬੂਲੈਂਸ ਰਾਹੀਂ ਹਸਪਤਾਲ ਲੈ ਜਾਇਆ ਗਿਆ क्या नाम है आपका अच्छा कुलदीप जी ये कहाँ से गाड़ी आ रही थी हरिद्वार से हरिद्वार से जाना कहाँ था इसलिए? जम्मू जम्मू ये हुआ क्या था रास्ते में आठ साल मार आपका टायर पंचर हो टायर पंचर हो गया ये टायर ब... बदल कर डिक्की में डाल दे दूसरा टायर ये कौन सी जगह हुआ है ये यार पीट लगाया ना बाईपास अगर थोड़ी अच्छा कितने बंदे से कितने इंजर्ड हुए संतारी सवारी होंगी सारी बस में कितने बंदे थे सैंतालीस अड़तालीस सैतालीस अड़तालीस बंदे थे बस ये डबल डेकर बस थी हाँ अच्छा तो फिर टू बाई थ्री है टू बाई थ्री बस टू बाई थ्री बस था। हाँ तो ये बस पलट पलट गई तो वो कितने बंदे इंजर्ड हुए तो पता नहीं कितने नाम आप खुद इंजन हो गए क्या गिनना नाम तो मतलब पता नहीं लगा था आप बस चलाते थे या कंडक्टर के मैके थे अच्छा कंडक्टर थे तो नहीं समझ में लगा लिखी में थे हम अच्छा आठ सौ आया तो गिर गए नीचे गए हम आ गए पीछे से तो दो काला होता बड़ा अच्छा देखो वो ट्रॉले ने टक्कर मारी हां तो बस पलट गई ਉਹ ਕੋਈ ਇੰਜਰਡ ਹੋਇਆ ਉਸ ਤੋਂ ਕਿਸੇ ਦੀ ਡੈਥ ਵੀ ਹੋਈ ਹੈ ਆ ਡੈਥ ਵੀ ਹੋਈ ਹੈ ਕਿੰਨੇ ਲੋਕ ਹੈ ਇੱਕ ਇੱਕ ਹੀ ਇੱਕ ਹੀ ਡੈਥ ਹੋਈ ਹੈ ਕਿੰਨੇ ਵਜੇ ਹੋਇਆ ਰਾਤ ਰਾਤ ਖੜੀ ਸੀਗੀ ਟ੍ਰੇਲਰ ਵਾਲਾ ਜੀ ਨੀਂਦ ਡਾਉਣ ਦੇ ਨਾਲ ਹੀ ਉਹਨੇ ਸਿੱਧੀ ਆਣ ਕੇ ਸਟਾਕ ਕੀਤਾ ਨਾ ਨਹੀਂ ਬੱਸ ਮਤਲਬ ਨਾ ਆਪਣੇ ਉਹ ਕੋਈ ਉਹਨਾਂ ਦਾ ਕੋ ਟਾਇਰ ਟੂਰ ਪਿੰਚਰ ਹੋ ਗਿਆ ਸੀ ਬੱਸ ਦਾ ਯਾਤਰਾ ਵਾਲੀ ਬੱਸ ਸੀ ਹਰ ਦੋ ਵਾਰ ਤੋਂ ਆ ਰਹੇ ਸੀ ਤੇ ਉਹ ਆਪਣਾ ਕੋ ਟਾਇਰ ਵਗੈਰਾ ਚੇਂਜ ਕਰਦੇ ਸੀ ਤੇ ਸਾਈਡ ਤੇ ਲਾ ਕੇ ਤਾਂ ਪਿੱਛੋਂ ਇੱਕ ਇੰਟਰ ਆਇਆ ਜਿਹੜਾ ਉਹ ਮਤਲਬ ਜਾਂ ਨੀਂਦਰਾ ਲਾਲੂ ਜਾਂ ਕੁਝ ਵੀ ਹੋ ਸਕਦਾ ਉਹ ਆ ਕੇ ਉਹਦੇ ਵਿੱਚ ਵੱਜਿਆ ਬੱਸ ਦੇ ਵਿੱਚ ਸਰ ਬੱਸ ਦੇ ਵਿੱਚ ਕਿੰਨੇ ਕਿ ਯਾਤਰੀ ਸੀ ਤੇ ਕਿੰਨੇ ਕਿ ਇੰਜਰਡ ਹੋਏ ਆ ਤੇ ਕਿਸੇ ਦੀ ਕੋਈ ਡੈਥ ਹੋਈ ਕੀ ਇੱਕ ਤੀ ਡੈਥ ਹੋਈ ਆ ਤੇ 15 16 ਦੇ ਕਰੀਬ ਜਿਹੜਾ ਤੇ ਯਾਤਰੀ ਮੇਰੇ ਕੋਲ 40 50 ਦੇ ਕਰੀਬ ਯਾਤਰੀ ਹੋਣਗੇ ਤੇ ਸਰ ਜਿਹੜੇ ਡਰਾਈਵਰ ਆ ਜਾਂ ਕੰਡੈਕਟਰ ਆ ਉਹਨਾਂ ਦੀ ਉਹ ਜਿਹੜਾ ਕੈਂਟਰ ਦਾ ਡਰਾਈਵਰ ਹੈ ਸੀਰੀਅਸ ਹੈ ਸਿਵਲ ਹਸਪਤਾਲ ਤੇ ਬਾਕੀ ਨਾਰਮਲ ਆ ਇੱਕ ਨਹੀਂ ਡੈਥ ਹੈ ਤੇ ਕਿੰਨੇ ਵਜੇ ਦਾ ਹੈ ਤੇ ਰਾਤ 1:3 2 ਵਜੇ ਦਾ ਕੰਮ ਹੈ ਕਿਹੜੀ ਜਗ੍ਹਾ ਤੇ ਹੋਇਆ ਪਾ ਇਹ ਅਡੀਕੋ ਕਲੋਨੀ ਆ ਨਾਲ ਹੀ ਤੇ ਨਿਊਸ ਅੱਛਾ ਜੀ ਹਾਂਜੀ ਜੀਟੀ ਰੋਡ 80 ਠੀਕ ਹੈ ਧੰਨਵਾਦ